ਲਓ ਜੀ, ਪੁਲਿਸ ਮੁਲਾਜ਼ਮਾਂ ਨੂੰ ਹਾਈ-ਟੈਕ ਨਾਕਾ ਲਗਾਉਣਾ ਪਿਆ ਇਸ ਕਦਰ ਮਹਿੰਗਾ ਕਿ ਖੌਫਨਾਕ ਤਸਵੀਰਾਂ ਤੁਹਾਡੇ ਵੀ ਰੌਂਗਟੇ ਖੜ੍ਹੇ ਕਰ ਦੇਣਗੀਆਂ, ਕਿਉਂਕਿ ਨਾਕੇ ਤੇ ਗੱਡੀ ਰੋਕਣ ਨੂੰ ਲੈ ਕੇ ਨੌਜਵਾਨ ਨੇ ਪੁਲਿਸ ਮੁਲਾਜ਼ਮ ਨੂੰ ਹੀ ਦਰੜ ਦਿੱਤਾ ਅਤੇ ਉਸ ਨੂੰ ਕੋਹਾਂ ਦੂਰ ਗੱਡੀ ਨਾਲ ਘਸੀਟਦਾ ਹੋਇਆ ਲੈ ਕੇ ਗਿਆ। ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਖੌਫਨਾਕ ਤਸਵੀਰਾਂ ਤੇ। jalandhar ਦੇ ਸ਼ਾਹਕੋਟ ਸ਼ਹਿਰ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਪੰਜਾਬ ਪੁਲਿਸ ਦੇ ਇੱਕ ASI ਨੂੰ ਕਾਰ ਨੇ ਟੱਕਰ ਮਾਰ ਦਿੱਤੀ। ਕਾਰ ਸਵਾਰ ਨੇ ASI ਸੁਰਜੀਤ ਸਿੰਘ ਨੂੰ ਟੱਕਰ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ। ਥਾਣਾ ਮੁਖੀ ਸੁਖਜੀਤ ਸਿੰਘ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਕਾਰ ਨੂੰ ਟਰੇਸ ਕੀਤਾ ਜਾ ਰਿਹਾ ਹੈ, ਜਿਸ ਨੇ ਸਾਡੇ ਮੁਲਾਜ਼ਮ ਨੂੰ ਗੰਭੀਰ ਜ਼ਖਮੀ ਕੀਤਾ, ਜਿਸ ਦਾ ਕਿ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ।
ਹਾਂਜੀ ਸਰ, ਇਹ ਕਿਹੜਾ ਹਾਈਟੈਕ ਨਾਕੇ ਦਾ ਐਕਸੀਡੈਂਟ ਹੋਇਆ, ਕੀ ਮਾਮਲਾ ਸੀ ਇਹ?
ਇਹ ਕੱਲ੍ਹ ਸਾਡਾ ਜਿਹੜਾ ਕਾਵਾਂ ਵਾਲੇ ਪੱਤਣ 'ਤੇ ਹਾਈਟੈਕ ਨਾਕਾ ਲੱਗਾ ਹੋਇਆ, ਉੱਥੇ ASI ਸੁਰਜੀਤ ਸਿੰਘ ਆਪਣੀ ਟੀਮ ਨਾਲ ਚੈਕਿੰਗ ਕਰ ਰਹੇ ਸੀ ਅਤੇ ਇੱਕ ਉੱਧਰੋਂ ਕਾਰ ਆਈ ਤੇਜ਼ ਰਫ਼ਤਾਰ। ਜਦੋਂ ਨਾਕੇ 'ਤੇ ਉਦੋਂ ਰੋਕਿਆ, ਉਹ ਰੋਕਣ ਦੀ ਬਜਾਏ ਉਹਨਾਂ ਦੇ ਵਿੱਚ ਗੱਡੀ ਮਾਰ ਕੇ ਅਤੇ ਗੱਡੀ ਭਜਾ ਲਈ ਉੱਥੋਂ, ਅਤੇ ਜਿਹੜਾ ਉਹ ਉਹ ਜਿਸ ਕਰਕੇ ASI ਸੁਰਜੀਤ ਸਿੰਘ ਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਅਤੇ ਉਹਦੇ ਇਹ ਦੋਨਾਂ ਲੱਤਾਂ 'ਤੇ ਫਰੈਕਚਰ ਆ ਗਏ, ਬਾਂਹ 'ਤੇ ਵੀ ਆ, ਸਪਾਈਨ 'ਤੇ ਵੀ ਉਹਨਾਂ ਦੀ ਸੱਟ ਆ, ਜਿਹਨਾਂ ਨੂੰ ਪਹਿਲਾਂ ਉੱਥੇ ਸ਼ਾਹਕੋਟ ਮੈਂ ਪ੍ਰਾਈਵੇਟ ਇੱਕ ਹੋਸਪਿਟਲ ਸਦਾਨਾ ਹੋਸਪਿਟਲ ਲਗਾਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕਰਤਾ jalandhar. jalandhar ਤੋਂ ਅੱਜ ਉਹਨਾਂ ਨੂੰ ਉਹਨਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਡੀ ਐਮ ਸੀ ਲੁਧਿਆਣਾ ਰੈਫਰ ਕੀਤਾ, ਉਹਨਾਂ ਦਾ ਜਿੱਥੇ ਇਲਾਜ ਚੱਲ ਰਿਹਾ।
ਸਰ, ਗੱਡੀ
ਗੱਡੀ ਦੀ ਜਿਹੜਾ ਸਾਡਾ ਉਹਦੀ ਨੰਬਰ ਤੋਂ ਟਰੇਸ ਕਰ ਲਈ ਅਤੇ ਛੇਤੀ ਅਸੀਂ ਉਹਨੂੰ ਉਹਦੇ ਤੱਕ, ਡਰਾਈਵਰ ਤੱਕ ਪਹੁੰਚ ਜਾਂਗੇ।
ਠੀਕ ਹੈ ਸਰ।
ਦੇਖਿਆ ਜਾਵੇ ਤਾਂ ਲੋਕ ਇੰਨੇ ਬੇਖੌਫ ਹੋ ਗਏ ਨੇ ਕਿ ਪੁਲਿਸ ਵਾਲਿਆਂ ਨੂੰ ਵੀ ਟਿੱਚ ਸਮਝਣ ਲੱਗ ਪਏ ਨੇ ਅਤੇ ਆਪਣੇ ਆਪ ਨੂੰ ਬਚਾਉਣ ਵਾਸਤੇ ਦੂਸਰੇ ਦੀ ਜਾਨ ਨੂੰ ਜ਼ੋਖਮ ਵਿੱਚ ਪਾ ਰਹੇ ਨੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।